ਜ਼ਹਿਰੀਲੀ ਸ਼ਰਾਬ ਦਾ ਕਹਿਰ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਸ਼ਰਾਬ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਦੋ ਵਿਅਕਤੀ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਜਦੋਂ ਇਹ ਤਿੰਨੋਂ ਜਾਣੇ ਬੈਠ ਕੇ ਸ਼ਰਾਬ ਪੀ ਰਹੇ ਸਨ ਤਾਂ ਮੂੰਹ ਦੇ ਵਿੱਚੋਂ ਝੱਗ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਇੱਕ ਦੀ ਮੌਤ ਹੋ ਜਾਂਦੀ ਹੈ, ਦੋ ਨੂੰ ਹੈ ਅਲੱਗ-ਅਲੱਗ ਹਸਪਤਾਲਾਂ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਸੋ ਪੂਰਾ ਮਾਮਲਾ ਕੀ ਹੈ, ਤੁਹਾਨੂੰ ਦੱਸ ਦਈਏ, ਪਰਿਵਾਰਕ ਮੈਂਬਰਾਂ ਦੀ ਆਸ਼ੰਕਾ ਹੈ, ਉਹਨਾਂ ਨੂੰ ਸ਼ੱਕ ਹੈ ਕਿ ਸ਼ਰਾਬ ਜ਼ਹਿਰੀਲੀ ਸੀ ਜਿਸ ਕਾਰਨ ਇਹ ਮੌਤ ਹੋਈ ਹੈ। ਪ- ਪੁਲਿਸ ਵਾਲਿਆਂ ਵੱਲੋਂ ਵੀ ਇਹੀ ਆਸ਼ੰਕਾ ਜਤਾਈ ਜਾ ਰਹੀ ਹੈ, ਲੇਕਿਨ ਇਸ ਸਬੰਧ ਵਿੱਚ ਜਿਹੜੀ ਜਾਂਚ ਪੜਤਾਲ ਅਜੇ ਕੀਤੀ ਜਾ ਰਹੀ ਹੈ ਕਿ ਆਖਿਰ ਸ਼ਰਾਬ ਦੇ ਵਿੱਚ ਅਜਿਹਾ ਕੀ ਸੀ ਜਿਸ ਕਾਰਨ ਇਹ ਮੌਤ ਹੋਈ ਹੈ। ਸੋ ਮਾਮਲਾ ਤੁਹਾਨੂੰ ਦੱਸਦੇ ਹਾਂ, Ludhiana ਦੇ ਨੂਰਵਾਲਾ ਰੋਡ ਸਥਿਤ ਹੈ ਸੰਨਿਆਸ ਨਗਰ ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਪਰਿਵਾਰਕ ਮੈਂਬਰਾਂ ਨੂੰ ਵੀ ਅਤੇ ਪੁਲਿਸ ਵਾਲਿਆਂ ਨੂੰ ਵੀ ਸ਼ੱਕ ਹੈ ਕਿ ਇਹ ਸ਼ਰਾਬ ਜ਼ਹਿਰੀਲੀ ਸੀ। ਮ੍ਰਿਤਕ ਦੀ ਪਹਿਚਾਣ ਸੰਨਿਆਸ ਨਗਰ ਨਿਵਾਸੀ ਚਾਲੀ ਸਾਲਾ ਰਿੰਕੂ ਦੇ ਰੂਪ ਦੇ ਵਿੱਚ ਹੋਈ ਹੈ। ਸ਼ਰਾਬ ਪੀਣ ਦੇ ਨਾਲ ਹੋਰ ਦੋ ਲੋਕਾਂ ਦੀ ਅਜੇ ਜਿਹੜੀ ਪਹਿਚਾਣ ਨਹੀਂ ਹੋ ਸਕੀ। ਮ੍ਰਿਤਕ ਦੀ ਜਿਹੜੀ ਭਾਬੀ ਹੈ, ਉਸਨੇ ਦੱਸਿਆ ਹੈ ਕਿ ਸਰਕਾਰੀ ਸਕੂਲ ਦੇ ਕੋਲ ਖਾਲੀ ਪਲਾਟ ਹੈ, ਉੱਥੇ ਬੈਠੇ ਹੀ ਸ਼ਰਾਬ ਪੀ ਰਹੇ ਸਨ। ਸ਼ਰਾਬ ਪੀਣ ਤੋਂ ਬਾਅਦ ਤਿੰਨੋਂ ਬੇਹੋਸ਼ ਹੋ ਗਏ, ਮੂੰਹ ਦੇ ਵਿੱਚੋਂ ਝੱਗ ਨਿਕਲਣ ਲੱਗ ਜਾਂਦੀ ਹੈ। ਇੱਕ ਰਾਹਗੀਰ ਨੇ ਘਟਨਾ ਦੀ ਜਾਣਕਾਰੀ ਵੀ ਸਾਂਝੀ ਕੀਤੀ ਹੈ, ਜਿਸ ਤੋਂ ਬਾਅਦ ਸਿਵਲ ਹਸਪਤਾਲ ਹੀ ਉਹਨਾਂ ਨੂੰ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ। ਸੋ ਦੱਸ ਦਈਏ, ਰਿੰਕੂ ਦੀ ਪਤਨੀ ਦੀ ਕੁਝ ਸਾਲ ਪਹਿਲਾਂ ਹੀ ਮੌਤ ਹੋ ਗਈ ਸੀ ਅਤੇ ਉਹਨਾਂ ਦਾ ਇੱਕ ਬੇਟਾ ਅਤੇ ਦੋ ਬੇਟੀਆਂ ਨੇ। ਸੋ ਇਸ ਸਬੰਧ ਵਿੱਚ ਜਦੋਂ ਪੁਲਿਸ ਕਮਿਸ਼ਨਰ ਨਾਲ ਗੱਲਬਾਤ ਕੀਤੀ ਗਈ ਸਵਪਨ ਸ਼ਰਮਾ ਜੀ ਨਾਲ, ਉਹਨਾਂ ਦਾ ਕਹਿਣਾ ਹੈ ਕਿ ਨਕਲੀ ਸ਼ਰਾਬ ਬਣਾਉਣ ਦੇ ਵਿੱਚ ਇਸਤੇਮਾਲ ਹੋਣ ਵਾਲੀ ਮੈਥਨੋਲ ਦੇ ਕਾਰਨ ਕਦੇ ਵੀ ਮੂੰਹ ਦੇ ਵਿੱਚੋਂ ਝੱਗ ਨਹੀਂ ਨਿਕਲਦੀ, ਇਹਦੇ ਵਿੱਚ ਜ਼ਹਿਰ ਸੀ। ਜੀ ਹਾਂ, ਇਸ ਗੱਲ ਦੀ ਆਸ਼ੰਕਾ ਉਹਨਾਂ ਦੇ ਵੱਲੋਂ ਜਤਾਈ ਜਾ ਰਹੀ ਹੈ। ਬਾਕੀ ਜੋ ਵੀ ਕਾਰਨ ਹੈ, ਆਖਿਰ ਕਿਸ ਕਾਰਨ ਇਹ ਮੌਤ ਹੋਈ ਹੈ, ਪੋਸਟਮਾਰਟਮ ਤੋਂ ਬਾਅਦ ਸਾਰੀ ਜਿਹੜੀ ਜਾਂਚ ਸਾਹਮਣੇ ਆ ਜਾਵੇਗੀ। ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੈ ਜਿਹੜਾ ਕੀਤਾ ਜਾਵੇਗਾ ਜਾਂਚ ਅਤੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ।
ਦੋ ਬੱਚੇ ਆ ਪੜ੍ਹਨ ਲਿਖਣ ਵਾਲੇ, ਛੱਬੀ ਸਾਲ ਦੀ ਇਹਨਾਂ ਦੀ ਉਮਰ ਹੈ। ਇਹ ਬੱਚੇ ਤਾਂ ਅਨਪੜ੍ਹ ਬੱਚੇ, ਇਹਨਾਂ ਨੂੰ ਕੁਝ ਨਹੀਂ ਪਤਾ। ਮਿਸਿਜ ਨੂੰ ਵੀ ਉਹ ਕਮਾਉਂਦਾ ਸੀ, ਇਹ ਵਿਚਾਰੇ ਖਾਂਦੇ ਸੀ, ਦਿਹਾੜੀ ਤੱਪਾ ਕਰਦਾ ਸੀ। ਤੇ ਨਸ਼- ਨਸ਼ਿਆਂ ਦੇ ਵਿਰੁੱਧ ਮੈਂ ਤਾਂ ਕਹਿੰਦੀ ਹਾਂ, ਨਸ਼ਿਆਂ ਦੇ ਵਿਰੁੱਧ ਵੱਧ ਤੋਂ ਵੱਧ ਲਗਾਮ ਲਗਾਈ ਜਾਵੇ। ਚੌਂਕਾਂ ਦੇ ਵਿੱਚ, ਗਲੀ ਮਹੱਲਿਆਂ ਦੇ ਵਿੱਚ ਜਿੱਥੇ ਨਸ਼ਾ ਵਿਕਦਾ ਹੈ, ਉਹਨਾਂ ਨੂੰ ਧਿਆਨ ਦੇ ਵਿੱਚ ਪ੍ਰਸ਼ਾਸਨ ਨੂੰ ਰੱਖਣਾ ਚਾਹੀਦਾ, ਠੀਕ ਹੈ। ਤੇ ਦੂਸਰੀ ਗੱਲ ਇਹ ਹੈ, ਵੱਧ ਤੋਂ ਵੱਧ ਸ- ਮੈਂ ਤਾਂ ਲੀਡਰ ਸਾਹਿਬਾਨਾਂ ਨੂੰ ਵੀ ਕਹਿ ਰਹੀ ਹਾਂ, ਸਰਕਾਰ ਸਾਹਿਬਾਨਾਂ ਨੂੰ ਵੀ ਕਹਿ ਰਹੀ ਹਾਂ ਕਿ ਆ ਕੇ ਐਦਾਂ ਦੇ ਪਰਿਵਾਰਾਂ ਦਾ ਹਾਲ ਜ਼ਰੂਰ ਪੁੱਛੋ ਤੇ ਆਉਣਾ ਚਾਹੀਦਾ। ਚੌਵੀ ਘੰਟੇ ਹੋ ਗਏ ਹੈ, ਅੱਜ ਤੱਕ ਬੱਚਿਆਂ ਦੇ ਕੋਲ ਕੋਈ ਨਹੀਂ ਪਹੁੰਚਿਆ ਹੈਗਾ, ਕੋਈ ਨਹੀਂ ਆਇਆ ਹਾਲੇ ਤੱਕ। ਕਿ ਇਹ ਅਸੀਂ ਇਹ ਅਸੀਂ ਉਮੀਦ ਰੱਖਦੇ ਇਹਨਾਂ ਸਰਕਾਰਾਂ ਤੋਂ? ਕੋਈ ਉਮੀਦ ਨਹੀਂ ਸਰਕਾਰਾਂ ਤੋਂ। ਪਰ ਅਸੀਂ ਵੱਧ ਤੋਂ ਵੱਧ ਹੱਥ ਵੀ ਜੋੜਦੇ ਆਂ, ਮੈਂ ਅਸੀਂ ਰਿਕੁਐਸਟ ਵੀ ਕਰਦੇ ਆਂ, ਇਹਨਾਂ ਬੱਚਿਆਂ ਦਾ ਵੱਧ ਤੋਂ ਵੱਧ ਧਿਆਨ ਰੱਖਿਆ ਜਾਵੇ, ਲੋੜੀਂਦੇ ਟਾਈਮ ਤੇ ਇਹਨਾਂ ਦਾ ਸਾਥ ਦਿੱਤਾ ਜਾਵੇ ਬੱਚਿਆਂ ਦਾ।
ਉਹ ਅੱਗੇ ਸ਼ਰਾਬ ਪੀਂਦਾ ਸੀ ਜੀ, ਤੇ ਕੱਲ੍ਹ ਤਿੰਨਾਂ ਬੰਦਿਆਂ ਨੇ ਇਕੱਠੇ ਨੇ ਡਰਿੰਕ ਕੀਤੀ ਜੀ। ਬਸ ਦਸ ਦਸ ਮਿੰਟਾਂ ਬਾਅਦ ਤਿੰਨੇ ਪੂਰੇ ਹੋ ਗਏ।
ਤੇ ਮਤਲਬ ਡਰਿੰਕ ਉਹ ਜਿਹੜੀ ਸ਼ਰਾਬ ਲੈ ਕੇ ਆਏ ਸੀਗੇ, ਕਿੱਥੋਂ ਲੈ ਕੇ ਆਏ?
ਹੁਣ ਇਹਨਾਂ ਨਹੀਂ ਪਤਾ ਵੀ ਕਿੱਥੋਂ ਲੈ ਕੇ ਆਏ, ਕਿੱਥੋਂ ਨਹੀਂ ਲੈ ਕੇ।
ਅੱਛਾ, ਤੇ ਕੀ ਲੱਗਦਾ ਜਦੋਂ ਤੁਸੀਂ ਤੁਹਾਨੂੰ ਕਦੋਂ ਪਤਾ ਲੱਗਦਾ?
ਸਾਨੂੰ ਤਾਂ ਮੁੰਡਿਆਂ ਨੇ ਆ ਕੇ ਦੱਸਿਆ ਜੀ, ਤੇ ਵੀ ਦੱਸਿਆ ਵੀ ਇੱਦਾਂ ਕਰਕੇ ਉਹ ਡਿੱਗਿਆ ਪਿਆ ਜੀ।
ਜੀ।
ਉਦੋਂ ਮੈਂ ਜਦੋਂ ਲੈ ਕੇ ਅਸੀਂ ਘਰੇ ਆਏ ਜੀ, ਉਹ ਫਿਰ ਨਾਲੇ ਹੀ ਖਤਮ ਹੋ ਗਏ।
ਹੂੰ। ਦੇਵੀ ਦੀ ਉਮਰ ਕਿੰਨੀ ਹੈਗੀ?
ਬਿਆਲੀ ਸਾਲ।
ਬਿਆਲੀ ਸਾਲ ਦੀ। ਉਹ ਮੈਰਿਡ ਸੀਗਾ?
ਹਾਂਜੀ, ਤਿੰਨ ਬੱਚੇ ਆ ਜੀ, ਦੋ ਕੁੜੀਆਂ ਇੱਕ ਬੱਚਾ ਮੁੰਡਾ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਪ੍ਰਸ਼ਾਸਨ ਅੱਗੇ ਮੰਗ ਤਾਂ ਇਹੀ ਕਰਦੇ ਆ ਜੀ, ਸਰਕਾਰਾਂ ਤਾਂ ਬਹੁਤ ਕੁ- ਕੁਛ ਕਹੀ ਜਾਂਦੀਆਂ ਜੀ, ਪਰ ਹਾਲ ਤਾਂ ਹੱਲ ਕਿਸੇ ਚੀਜ਼ ਦਾ ਨਿਕਲਿਆ ਹੀ ਨਹੀਂ।
ਹੂੰ। ਇੱਕ ਪਾਸੇ ਯੁੱਧ ਨਸ਼ੇ ਵਿਰੁੱਧ ਤਹਿਤ ਲਗਾਤਾਰ
ਇੱਕ ਪਾਸੇ ਚਿੱਟਾ ਜੀ, ਚਿੱਟੇ ਨਾਲ ਹੁਣ ਸ਼ਰਾਬਾਂ ਦਾ ਵੱਧ ਗਈ ਕੰਮ ਜੀ।
ਹੂੰ। ਜੀ।
ਪਹਿਲਾਂ ਉੱਥੇ ਮਜੀਠੀਆ ਜਾ ਹਾਲ ਅਠਾਈ ਸਤਾਈ ਬੰਦੇ ਮਰ ਗਏ ਜੀ।
ਜੀ।
ਹੁਣ ਇੱਥੇ ਮਰੀ ਜਾ ਰਹੇ ਜੀ, ਤਿੰਨ ਮਰ ਗਏ ਜੀ ਦਸ ਮਿੰਟਾਂ ਦੇ ਵਿੱਚ ਜੀ।
ਹੂੰ।
ਸਰਕਾਰਾਂ ਦਾ ਤਾਂ ਇਹ ਹਾਲ ਹੋਇਆ ਫਿਰਦਾ ਜੀ। ਪਰ ਨਾ ਚਿੱਟਾ ਬੰਦ ਹੋ ਰਿਹਾ, ਨਾ ਹੁਣ ਸ਼ਰਾਬ ਦੇ ਹੋ ਗਿਆ ਕੰਮ ਜੀ। ਜਿਹੜਾ ਚੀਜ਼ ਜਿਹੜੀ ਫੀਮ ਡੋਡੇ ਸੀ ਜੀ, ਉਹ ਜਿਹਦੇ ਨਾਲ ਮਰਦੇ ਨਹੀਂ, ਉਹ ਸਰਕਾਰਾਂ ਬੰਦ ਕਰਾਈ ਜਾਂਦੀਆਂ, ਉਹਨਾਂ ਦਾ ਪਰਚੇ ਪਈ ਜਾ ਰਹੇ ਜੀ। ਤੇ ਦੂਜਾ ਹੁਣ ਕਿਹਾ ਜੀ ਚਿੱਟੇ ਦਾ ਚਿੱਟਾ ਔਰ ਮਿਲੀ ਜਾਂਦਾ ਪਿਆ ਸਾਨੂੰ ਬੰਦ। ਤੇ ਜੇ ਸ਼ਰਾਬਾਂ ਹੈਗੀਆਂ ਜਿਹੜੀਆਂ ਜੀ, ਉਹ ਵੀ ਕਹਾਣੀ ਖਤਮ ਹੋਈ ਫਿਰਦੀ ਉਹਨਾਂ ਦੀ ਵੀ, ਮਰੀ ਜਾ ਰਹੇ ਲੋਕ ਜੀ।
ਤੇ ਹੁਣ ਅ, ਕਿੱਥੇ ਡੈੱਡ ਬੋਡੀ ਕਿੱਥੇ ਹੈ?
ਹੁਣ ਸਿਵਲ ਹਸਪੀਟਲ।
ਕੀ ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਉਹ ਦੇਖੋ ਜੀ ਕੀ ਕਹਿੰਦੇ ਆ ਜੀ, ਹੁਣ ਤੇ ਉਹਨਾਂ ਦੀ ਮਰਜ਼ੀ ਹੈ ਜੀ।
ਪੋਸਟਮਾਰਟਮ ਹੋਊਗਾ ਤਾਂ
ਹਾਲੇ ਕੋਈ ਸਰਕਾਰ ਦਾ ਬੰਦਾ ਕੋਈ ਨਹੀਂ ਆਇਆ ਜੀ।
ਸਰਕਾਰ ਦਾ ਕੋਈ ਨਹੀਂ ਹੈ।
ਸੱਤ ਵਜੇ ਘਰੋਂ ਗਿਆ, ਸਾਨੂੰ ਨਹੀਂ ਪਤਾ ਕਿ ਕਿੱਥੇ ਗਿਆ ਕਿੱਥੇ ਨਹੀਂ। ਕੱਲ ਗਿਆ ਨਹੀਂ ਸੀਗਾ, ਦਿਹਾੜੀ ਲਾਉਂਦਾ ਸੀ ਹਲਵਾਈ ਦਾ, ਕੱਲ ਗਿਆ ਨਹੀਂ, ਘਰੇ ਹੀ ਸੀਗਾ। ਉਹਦੇ ਬਾਅਦ ਸੱਤ ਵਜੇ ਗਿਆ, ਅੱਠ ਵਜੇ ਆ ਗਿਆ, ਫੋਨ ਆ ਗਿਆ ਉਹਦੇ ਭਰਾ ਦਾ ਕਿ ਤੁਹਾਡਾ ਭਰਾ ਉੱਥੇ ਡਿੱਗਿਆ ਪਿਆ ਹੈ। ਜਦ ਇਹ ਗਿਆ ਤਾਂ ਉਹਦਾ ਸਾਹ ਚੱਲਦਾ ਪਿਆ ਸੀ, ਉਹ ਚੱਕ ਕੇ ਹਸਪੀਟਲ ਲੈ ਕੇ ਜਾਂਦਾ ਸੀ, ਰਾਤ ਤੇ ਤੇ ਦਮ ਤੋੜਤਾ ਉਹ। ਤੇ ਗੁਆਂਢੀ ਹੈ ਜੀ।
ਨਹੀਂ, ਉਹਨਾਂ ਤੋਂ ਬਾਅਦ ਪਤਾ ਨਹੀਂ, ਕੱਲ੍ਹ ਸ਼ਾਮ ਦਾ ਹੀ ਨਹੀਂ ਪਤਾ ਲੱਗ ਗਿਆ। ਇਹਨਾਂ ਨੇ ਦਾਰੂ ਬਹੁਤ ਪੀਤੀ ਹੋਈ ਸੀ ਤੇ ਜਾ ਕੇ ਪੁਲਿਸ ਤੇ ਪਤਾ ਲੱਗ ਗਿਆ। ਮੇਰੇ ਭਤੀਜੇ ਨੇ ਆ ਕੇ ਦੱਸਿਆ ਵੀ ਇਹਦੇ ਦੇ ਮੂੰਹ ਦੇ ਵਿੱਚ ਝਾਗ ਜਿਹਾ ਫਿਰ ਕੇ ਡਿੱਗ ਪਿਆ ਸੀ ਤੇ ਜਲਦੀ ਜਲਦੀ ਲੈ ਕੇ ਆ ਗਏ ਉਹਨਾਂ ਨੂੰ ਘਰ ਆਪਣੇ। ਲੰਬੀ ਲੰਬੀ ਸਾਹ ਲੈ ਰਿਹਾ ਸੀ। ਹਾਂਜੀ।
ਅੱਧਾ ਘੰਟਾ ਘਰੇ ਰਹੇ ਹੈ।
ਕਦੇ ਕਦਾਈ ਪੀ ਲੈਂਦੇ ਸੀ, ਦਿਹਾੜੀ ਜੱਪਾ ਕਰਦਾ ਸੀ, ਮਿਹਨਤ ਮਜ਼ਦੂਰੀ ਕਰਦਾ ਸੀ।
ਮੇਰੀ ਉਮਰ ਉਹਨਾਂ ਦੀ ਉਮਰ ਤਾਂ ਮੈਨੂੰ ਪਤਾ।
ਬਿਆਲੀ ਸਾਲ।
ਬਿਆਲੀ ਸਾਲ ਸੀ, ਬਿਆਲੀ ਸਾਲ, ਬਿਆਲੀ ਸਾਲ।